ਮੈਂ ਫੁੰਮਣ ਸਿੰਘ ਦੋਨਾ ਨਾਨਕਾ ਤੇ ਤਿੰਨ ਨੰਬਰ 'ਚ ਇੱਕ ਮੇਰੀ ਖੇਤ 'ਚ ਪੈਲੀ ਏ, ਮੇਰੇ ਚੱਕ ਤੇਜੇ 'ਚ ਪ- ਜ਼ਮੀਨ ਏ। ਮੇਰਾ ਮੋਟਰ ਮੈਂ ਹੜ੍ਹ ਆਇਆ ਸੀ, ਹੜ੍ਹ ਕਾਰਨ ਮੈਂ ਅੰਦਰੋਂ ਖੂਹੀ ਦੇ ਵਿੱਚੋਂ ਚੱਕ ਤੇ ਮੋਟਰ ਮੈਂ ਖੱਡ ਤੇ ਰੱਖ ਦਿੱਤੀ। ਉੱਥੋਂ ਮੋਟਰ ਪਈ ਵੀ ਉੱਥੋਂ ਕੋਈ ਚਾਲ ਗਿਆ, ਰਸਤਾ ਲੱਗਦਾ ਸੀ, ਪਤਾ ਨਹੀਂ ਕਿਹੜਾ ਚਾਲ ਗਿਆ। ਮੈਂ ਪਰਦੀਸ ਕੇ ਬੜੀ ਕੀਤੀ ਪਰ ਨਹੀਂ ਮਿਲੀ ਤੇ ਮੈਂ ਬੜਿਆ ਕੁਛ ਕੀਤਾ। ਮੈਂ ਗਰੀਬ ਬੰਦਾ, ਤਿੰਨ ਗੁੜੀਆਂ ਨੇ, ਇੱਕ ਮੁੰਡਾ ਹੈ। ਤਿੰਨ ਗੁੜੀਆਂ ਤੋਂ ਮੁੰਡਾ ਹੋਇਆ ਹੈ। ਮੈਂ ਗਰੀਬ ਬੰਦਾ, ਦਿਹਾੜੀਦਾਰ, ਦਾਨਕਾ ਨਾਲ ਕੰਮ ਕਰਨਾ ਤੇ ਮੈਨੂੰ ਨਹੀਂ ਇਹਦੀ ਵਾਰਦਾਤ ਪਤਾ ਲੱਗਾ। ਪਤੀਸ ਕੇ ਦੀ ਪੰਜ ਸੱਤ ਦਿਨ ਕੀਤੀ, ਕੋਈ ਨਹੀਂ ਪਤਾ ਲੱਗਾ। ਇਹ ਲਾਂਗਾ ਟਾਪਾ ਰਸਤਾ ਚੱਲਦਾ ਹੈ। ਅਸੀਂ ਰਸਤਾ ਵੀ ਅਹ, ਜ- ਮਾਲਕੀ ਜ਼ਮੀਨ ਹੈ, ਅਸੀਂ ਦਿੱਤਾ ਵਾ, ਆਹ ਢਾਣੀਆਂ ਹੈਗੀਆਂ ਨੇ। ਅਸੀਂ ਆਖਿਆ ਕੋਈ ਗੱਲ ਨਹੀਂ, ਰਿਸ਼ਤੇਦਾਰੀ ਕੋਈ ਦੋ ਕੁ ਮਰਲੇ ਚਾਰ ਗਈ ਚਲੀ। ਅਸੀਂ ਚਾਰ ਭਰਾ ਹੈ ਤੇ ਅਸੀਂ ਵੰਡੇ ਦੀ ਸੱਤ ਸੱਤ ਕਨਾਲੀ ਆਉਂਦੀਆਂ ਨੇ। ਅਸੀਂ ਆਖਿਆ ਕੋਈ ਗੱਲ ਨਹੀਂ, ਅਗਾਂਹ ਵੀ ਗਰੀਬ ਬੰਦੇ ਬੈਠੇ ਨੇ ਤੇ ਚਲੋ ਰਸਤਾ ਦੇ ਦੀ, ਅਸੀਂ ਦਿੱਤਾ ਹੈ। ਹੁਣ ਉਹ ਉੱਥੇ ਚੋਰੀ ਹੋ ਗਈ। ਅੱਗੇ ਚਾਲੀ ਸਾਲ ਆ ਹੱਦ ਕੋਲ ਜ਼ਮੀਨ ਅਸੀਂ ਲਈਏ ਤੇ ਅੱਗੇ ਅਸੀਂ ਦੋਨੇ ਨਾਨਕੇ ਦੇ ਰਹਿਣ ਵਾਲੇ ਤੇ ਇਹ ਚੱਕ ਤਿੰਨ ਨੰਬਰ ਚ ਲਈ ਵੀ ਤੇ ਇਹ ਅੱਜ ਚਾਲੀ ਸਾਲਾਂ ਬਾਅਦ ਹੱਦ ਕੋ ਆ ਪਹਿਲੀ ਵਾਰ ਹੋਇਆ ਹੈ।
ਜ਼ਮੀਨ ਤਿੰਨ ਨੰਬਰ ਵਿੱਚ ਸਾਡੀ।
ਇਹ ਛਿੱਲਾਂ ਇਹਨਾਂ ਲੱਦਣ ਖੇਰੀ ਆ, ਛਿੱਲਾਂ ਸਕੂਟਰ ਦੇ ਟੁੱਟੀਆਂ ਨੇ। ਅਸੀਂ ਰੱਬੂ ਪੱਠੇ ਵੱਢਣ ਆਏ ਆ ਇੱਥੇ ਆਪਣਾ ਅਹ, ਕਨਾਲ ਪੱਠਿਆਂ ਦੀ ਗੱਡੀ ਵੀ। ਅਸੀਂ ਪੱਠੇ ਵੱਢਣ ਆਏ ਤੇ ਇਹਨੇ ਘਰ ਦੇ ਆਖਾ ਵੀ ਆਪਣੀ ਮੋਟਰ ਖੱਡ ਤੇ ਪਈ, ਉਹ ਅੱਜ ਦਿਖਦੀ ਨਹੀਂ ਪਈ, ਅੱਗੇ ਡੇਲੀ ਆਉਂਦੇ ਆ। ਤੇ ਅਸੀਂ ਦੂਜੇ ਦਿਨ ਇੱਕ ਦਿਨ ਛੱਡ ਤੇ ਪੱਠੇ ਵੱਢੀ ਦਾ ਤੇ ਉਹ ਮੋਟਰ ਇਹਨੇ ਆਖਿਆ ਵੀ ਮੋਟਰ ਕੋ ਨਹੀਂ ਪਈ, ਭਾਈ ਤੇ ਆਏ ਮੋਟਰ ਕੋ ਨਹੀਂ ਪਈ। ਆ ਛਿੱਲਾਂ ਵੇਖਿਆ, ਛਿੱਲਾਂ ਪਈਆਂ ਸੀ। ਸਾਰੀ ਮੋਟਰ ਦੇ ਨਾਲ ਸਾਰਾ ਕਿੰਨਾ ਬੈਂਡ ਹੋ ਗਿਆ, ਵਾਲ ਹੋ ਗਿਆ, ਸਾਰਾ ਪ੍ਰੂਫ ਲੈ ਕੇ ਗਏ ਚਲੇ। ਇਹ ਪੰਦਰਾਂ ਸੋਲਾਂ ਹਜ਼ਾਰ ਦੀ ਗਈ। ਆਪਾਂ ਐਵੇਂ ਲੰਮਾ ਚੌੜਾ ਕਿਉਂ ਕਹੀਏ ਵੀ ਇਹ ਵੀਹ ਹਜ਼ਾਰ ਦੀ, ਪੱਚੀ ਹਜ਼ਾਰ ਦੀ, ਤੀਹ ਹਜ਼ਾਰ ਦੀ, ਪੰਦਰਾਂ ਸੋਲਾਂ ਸੌ ਹਜ਼ਾਰ ਦਾ ਨੁਕਸਾਨ ਕਰ ਗਏ। ਮੈਂ ਨਾ ਕੋਈ ਸਹਾਇਤਾ ਦੇ ਦੇਵੇ ਤੇ ਮੇਰੇ ਮੈਂ ਵੀ ਬੱਚੇ ਪਾਲ ਲਵਾਂਗਾ। ਮੈਂ ਤਾਂ ਆਦੀ ਮੈਨੂੰ ਪੜਤਾਲ ਬੜੀ ਕੀਤੀ ਜਾਨਾ, ਆਦੇ ਮੈਨੂੰ ਬੜੀ ਪੜਤਾਲ ਕੀਤੀ ਨਾ, ਦਿਨ ਰਾਤ ਲੱਗਾ ਖਾਣਾ। ਅੱਜ ਅੱਠ ਦਿਨ ਹੋ ਗਏ, ਮੈਂ ਦਿਨ ਪਰ ਰਾਤ ਕੀਤੀ ਜਾਣਾ। ਦੋ ਚੋਰ ਫੜੀਚੇ ਵੀ ਇਹਨੇ, ਅਹ, ਉਹਨਾਂ ਮੋਬਾਈਲ ਖੋਲਿਆ Fazilka ਵਿੱਚੋਂ, ਉਹ ਵੀ ਤਿੰਨ ਨੰਬਰ ਦੇ ਮੁੰਡੇ ਨੇ। ਮੈਂ ਇਹਨਾਂ ਦੀ ਤਫਤੀਸ਼ ਤੇ ਲਗਾ ਫਿਰਨਾ ਆ। ਹੋ ਸਕਦੇ ਨੇ ਉਹਨਾਂ ਵਿੱਚੋਂ ਵੀ, ਉਹਨਾਂ ਚ ਵੀ ਹੋ ਸਕਦੇ ਨੇ, ਪ੍ਰੈਗਾ ਪ੍ਰੂਗਾ ਖਾਂਦੇ ਨੇ।
ਹਾਂ, ਤਿੰਨ ਨੰਬਰ ਦੀ ਮੁੰਡੇ ਹੈਗੇ ਨੇ, ਨਸ਼ੇ ਖਾਂਦੇ ਨੇ। ਹਾਂ, ਪ੍ਰੇਗਾ ਖਾਂਦੇ ਨੇ।
ਪੰਦਰਾਂ ਵੀਹ ਮੁੰਡਿਆਂ ਦਾ ਗਰੁੱਪ ਹੈਗਾ, ਮੈਂ ਜਾਂਚ ਕੀਤੀ ਜਾਣਾ।
ਤੇ ਜਿਹੜੇ ਨਸ਼ਾ ਕਰਨ ਵਾਲੇ ਹੀ ਚੋਰੀ ਕਰਦੇ।
ਹਾਂ, ਚੋਰੀਆਂ ਕਰਦੇ ਨੇ।
ਹਾਂ, ਨਸ਼ਾ ਕਰਨ ਵਾਲਾ ਪ੍ਰੈਗਾ ਪ੍ਰੂਗਾ ਖਾਂਦੇ ਨੇ।
ਹਾਂ, ਕੁੜੀਆਂ ਕੁੜੀਆਂ
ਇੱਥੇ ਪਹਿਲਾਂ ਇੱਥੇ ਇੱਕ ਪੱਖਾ ਚਕੀਚਾ ਹੈ, ਉੱਥੇ ਵੀ ਫੜੇ ਗਏ ਨੇ।
ਮੁੜ ਇੱਕ ਥਾਂ ਤੇ ਦਾਣੇ ਨਾ ਚੱਕੇ ਨੇ, ਦਾਣੇ ਵੀ ਫੜੇ ਗਏ ਨੇ, ਤੇ ਉਹ ਵੀ ਇਹ ਬੰਦੇ ਬਣੇ ਨੇ। ਥੋੜਾ ਜਿਹਾ ਸ਼ੱਕ ਜਿਹਾ ਲੱਗਦਾ ਹੈ ਤੇ ਮੈਂ ਨਾ ਵੀ ਐਵੇਂ ਨਜਾਇਜ਼ ਨਾ ਹੋਣ, ਮੈਂ ਨਾ ਵੀ ਕਟੀਵਣ ਨਾ, ਮੈਂ ਜਾਂਚ ਕਰ ਰਿਹਾ ਇਹਨਾਂ ਦੀ ਮੁੰਡਿਆਂ ਦੀ। ਮੈਂ ਨਾ ਮੇਰੇ ਗਰੀ ਮੋਟਰ ਰੱਖਦੇ ਹੁਣ, ਮੈਂ ਕੁਛ ਨਹੀਂ ਨਾ ਦੇ ਕਰਦਾ ਕਾਰਵਾਈ, ਨਾ ਦੇ ਗਰੀ ਆਟਾ ਨਹੀਂ ਹੈਗਾ। ਮੈਨੂੰ ਪਤਾ ਹੈ, ਮੈਂ ਪੁਲਿਸ ਵਾਲੇ ਪੈਸੇ ਖਾ ਲਵਣ ਦੇ, ਨਾ ਦੀ ਕੁੱਟ ਦੇਵਣ ਦੇ, ਪਤਰਾ ਤੀਹ ਤੀਹ ਹਜ਼ਾਰ ਰੁਪਈਆ ਦੇ ਜਾਨ ਛਡਾਵਣ ਦੇ। ਮੇਰੀ ਤਾਂ ਪੰਦਰਾਂ ਸੋਲਾਂ ਹਜ਼ਾਰ ਦੀ ਮੋਟਰ ਹੈਗੀ, ਮੈਂ ਤਾਂ ਬੱਚ ਕਮਾ ਲਵਾਂ ਦਾ ਦਿਹਾੜੀ ਦੱਪਾ ਕਰਤੇ। ਮੈਂ ਨਾ ਵੀ ਨਾ ਦਾ ਨੁਕਸਾਨ ਨਾ ਹੋਵੇ ਤੇ ਸੱਟ ਜਾਵਣ, ਮੈਂ ਇਹਨਾਂ ਦੇ ਤਾਂ ਕੋਈ ਅਰਜੀ ਪਰਚਾ ਨਹੀਂ ਕਰਦਾ।
ਸਾਡਾ ਪਿੰਡ ਦੋਨਾ ਨਾਨਕਾ ਏ ਤੇ ਮੀਤੋ ਬਾਈ ਮੇਰਾ ਨਾਂ ਹੈ, ਫੁੰਮਣ ਸਿੰਘ ਦੇ ਘਰ ਦੀ ਆ ਮੈਂ। ਤੇ ਜ- ਪਿੰਡ ਸਾਡਾ ਦੋਨਾ ਨਾਨਕਾ ਤੇ ਜ਼ਮੀਨ ਸਾਡੀ ਤਿੰਨ ਨੰਬਰ ਵਿੱਚ ਪੈ ਜਾਂਦੀ ਏ। ਮੋਟਰ ਸਾਡੀ ਪਈ ਸੀ, ਹੜ੍ਹ ਆਏ ਸਨ, ਅਸੀਂ ਮੋਟਰ ਪੱਟੀ ਸੀ ਤੇ ਫਸਕਵਾਲ ਵਿੱਚ ਬ- ਬੈਂਡ ਵੀ ਵਿੱਚ, ਮੋਟਰ ਵਿੱਚ ਪੱਟ ਕੇ ਅਸੀਂ ਖਾਡੇ ਤੇ ਰੱਖੀਏ ਤੇ ਕੋਲੋਂ ਰਾਹ ਲੰਘਦਾ ਏ ਤੇ ਚੋਰ ਪਏ ਨੇ, ਉਹ ਚੱਕ ਕੇ ਲੈ ਗਏ ਨੇ। ਸਾਨੂੰ ਸਾਨੂੰ ਸ਼ੱਕ ਵੀ ਉਹਨਾਂ ਤੇ ਹੈਗਾ ਏ। ਅਸੀਂ ਆਨੇ ਮੋਟਰ ਸੱਟ ਜਾਵਣ, ਕਟੀਵਣ ਨਾ, ਅਸੀਂ ਕਟਵਾਤ ਰਾਜੀ ਕੋਨੀ ਏ। ਸਾਨੂੰ ਤਿੰਨ ਨੰਬਰ ਵਿੱਚ ਮੁੰਡੇ ਹੈਗੇ ਨੇ, ਉਹਨਾਂ ਤੇ ਸ਼ੱਕ ਹੈਗਾ, ਨਸ਼ਾ ਕਰਦੇ ਨੇ, ਪ੍ਰੇਗਾ ਖਾਂਦੇ ਨੇ, ਬੜੇ ਨਸ਼ੇ ਕਰਦੇ ਨੇ। ਇਥੋਂ ਮੋਟਰ ਚੱਕੀ ਨੇ, ਆ ਸ਼ੀਲਡਾਂ ਵੀ ਟੁੱਟੀਆਂ ਨੇ। ਇੱਕ ਸ਼ੀਲਡ ਸਾਡੀ ਪਹਿਲੀ ਸੱਟੀ ਪਈ ਸੀ, ਇੱਕ ਸ਼ੀਲਡ ਇੱਧਰ ਸੱਟੀ ਪਈ ਸੀ ਗੁਆਂਢੀਆਂ ਮਣੇ।
ਗੁਆਂਢੀ ਗਏ।
ਜਦੋਂ ਮੋਟਰ ਲੱਦੀ ਨੇ ਉਹਦਾ ਟੁੱਟ ਭੱਜ ਹੋ ਗਈ ਏ। ਮੋਟਰ ਤਾਂ ਹੈਗੀ ਏ ਵੀ ਦਾ ਪੰਦਰਾਂ ਸੋਲਾਂ ਹਜ਼ਾਰ ਦੀ ਹੈਗੀ ਏ ਮੋਟਰ ਸਾਡੀ। ਹਾਂ, ਚੋਰੀ ਕਰਕੇ ਲੈ ਗਏ ਨੇ, ਨਸ਼ੇ ਕਰਦੇ ਨੇ, ਚੋਰੀ ਕਰਕੇ ਲੈ ਗਏ ਨੇ। ਅੱਗੇ ਉਹ ਫੜੀਚੇ ਨੇ, ਉਹਨਾਂ ਪੱਖਾ ਲਾਇਆ ਏ, ਦਾਣੇ ਵੀ ਉਹਨਾਂ ਕੱਢੇ ਨੇ, ਉਹ ਫੜੇ ਗਏ ਨੇ, ਦੋ ਥਾਈਂ ਫੜੇ ਗਏ ਨੇ।
ਉਹ ਵੀ ਫੜੇ ਗਏ ਨੇ, ਉਹ ਵੀ ਫੜੇ ਗਏ ਨੇ।
ਫਿਰ ਅਸੀਂ ਉਹਨਾਂ ਨਾਂ ਵੀ ਲਿਆ, ਸਾਡੇ ਘਰੇ ਵੀ ਗਏ ਨੇ। ਅਸੀਂ ਉਹਨੇ ਪਿਆਰ ਨਾਲ ਸੱਟ ਜਾਵਣ, ਸਾਨੂੰ ਮੋਟਰ ਦੇ ਜਾਵਣ ਤਾਂ ਠੀਕ ਏ, ਨਹੀਂ ਤਾਂ ਫਿਰ ਅਸੀਂ ਥਾਣੇ ਰਿਪੋਰਟ ਨਾ ਦੀ ਪਹੁੰਚਾਣੇ। ਸਾਡੀ ਮੋਟਰ ਵਾਪਸ ਦੇ ਜਾਵਣ ਠੀਕ ਏ, ਕਾਰਵਾਈ ਕੋਈ ਨਹੀਂ ਕਰਦੇ, ਨਹੀਂ ਤਾਂ ਫਿਰ ਉਦੋਂ ਬਾਅਦ ਕਾਰਵਾਈ ਕੀਤੀ ਜਾਵੇ ਦੀ ਨਾਂਦੇ ਤੇ।
ਦੇ ਜਾਵਣ ਤਾਂ ਅਸੀਂ ਕੋਈ ਕਾਰਵਾਈ ਨਹੀਂ ਕਰਨੀ, ਸੱਟ ਜਾਵਣ ਇੱਥੇ
ਹਾਂ, ਸਾਨੂੰ ਪਤਾ ਲੱਗ ਚੁੱਕਾ ਏ।
ਅੱਧੀ ਸਥਿਤੀ ਜਾਣੇ ਨਾ ਦੇਣਗੇ।
ਹਾਂ ਹਾਂ
ਤੁਹਾਨੂੰ ਪਤਾ ਲੱਗ ਚੁੱਕਿਆ ਕੌਣ ਚੋਰ ਹੈਗੇ?
ਹਾਂ,
ਹਾਂ, ਸਾਡੇ ਘਰੇ ਵੀ ਗਏ ਨੇ, ਸਾਨੂੰ ਉਹਨਾਂ ਤੇ ਸ਼ੱਕ ਵੀ ਹੈਗਾ ਏ।
ਅਸੀਂ
ਜਿਹੜੇ ਚੋਰ ਹੈ।
ਹਾਂ, ਜਿਹੜੇ ਚੋਰ ਨੇ।
ਨਾ ਰੱਖਾ ਹੈ, ਉਹ ਆਂਦੇ ਅਸੀਂ ਸਚਾਈ ਦੇਵਣ ਆਏ।
ਹਾਂ, ਅਸੀਂ ਸਚਾਈ ਦੇਵਣ ਆਏ ਹਾਂ, ਸਾਡੇ ਘਰੇ ਸੱਚੇ ਹੋਵਣ ਵੀ ਗਏ ਨੇ।
ਮੈਂ ਕਿਹਾ ਨਹੀਂ ਵੀ,
ਅਸੀਂ ਆਨੇ ਪਿਆਰ ਨਾਲ ਦੇ ਦੇਵਣ ਤਾਂ ਠੀਕ ਹੈ, ਨਹੀਂ ਤਾਂ ਫਿਰ ਉਦੋਂ ਬਾਅਦ ਨਾ ਦੀ ਕਲਾਸ ਲਾਈ ਜਾਵੇ ਦੀ ਪੁਲਿਸ ਵਾਲਿਆਂ ਕੋਲ। ਅਸੀਂ ਚਾਹੁੰਦੇ ਵੀ ਸਾਡੀ ਮੋਟਰ ਵਾਪਸ ਦੇ ਜਾਵਣ ਜਾਂ ਕੋਈ ਸਹਾਇਤਾ ਕਰਦਾ ਏ ਤਾਂ ਸਹਾਇਤਾ ਕਰ ਦੇਵਣ।
ਸਾਨੂੰ ਤਾਂ ਵੀ ਵਾਪਸ ਮੋਟਰ ਦੇ ਦੇਵਣ ਤੋ ਕਰ ਜਾਵਣ।
ਤੇ ਤਿੰਨ ਕੁੜੀਆਂ ਨੇ ਮੇਰੀਆਂ, ਇੱਕ ਛੋਟਾ ਮੁੰਡਾ ਏ ਤੇ ਐਵੇਂ ਘਰ ਦੇ ਛੇ ਮੈਂਬਰ ਏ। ਤੇ ਮੋਟਰ ਟੱਕਰ ਜਾਵੇ ਤਾਂ ਵਾਪਸ ਵਧੀਆ ਏ, ਨਹੀਂ ਤਾਂ ਫਿਰ ਆਦਾ ਕੀਤਾ ਪਾਵਣ ਦੇ।
ਤੇ ਨਵੀਂ ਵੀ ਨਹੀਂ ਲੈ ਸਕਦੇ ਹੋਗੇ?
ਨਹੀਂ ਨਹੀਂ।
ਹੋਰ ਨਵੀਂ ਨਹੀਂ ਲੈ ਸਕਦੇ, ਹੁਣ ਅਗਾ ਗੁੰਜਾਇਸ਼ ਕੋਨੀ।
ਹੋਰ ਉਹ ਆ ਗੁਆਂਢ ਕੋਲ ਪੁੱਛਿਆ ਹੈ, ਉਹ ਆਂਦੇ ਤੋਂ ਲਾ ਲਓ ਤੇ
ਪਾਣੀ ਆਂਢ ਗੁਆਂਢ ਤੋਂ। ਨਾ। ਹਾਂ
ਗੁਆਂਢੀਆਂ ਕੋਲੋਂ ਮੰਗ।
ਗੁਆਂਢੀ ਆ ਆ ਆ ਗੁਆਂਢ।
ਹਾਂ, ਗੁਆਂਢੀ ਸਹਾਇਤਾ ਕਰਦੇ ਨੇ ਸਾਡੀ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ, ਪਿੰਡ ਮੇਰਾ ਕਾਵਾਂ ਵਾਲੀ ਹੈ ਜੀ। ਮੇਰੇ ਕੋਲ ਆ ਪੈਲੀ ਹੈਗੀ ਸੱਤ ਅੱਠ ਕਿੱਲੇ। ਤਾਂ ਇਹ ਗਰੀਬ ਬੰਦੇ ਦੀ ਮੋਟਰ ਜੀ, ਪਾਣੀ ਜਦੋਂ ਆਉਂਦਾ ਨਾ, ਇਹ ਖੂਹੀ ਵਿੱਚ ਮੋਟਰ ਸੀ ਤੇ ਤਾਂ ਅਸੀਂ ਰੱਖ ਦਿੰਦੇ ਆ। ਤੇ ਆ ਥੋੜੇ ਦਿਨ ਹੀ ਹੋਏ ਆ, ਅੱਠ ਦਸ ਦਿਨਾਂ ਦੀ ਗੱਲ ਹੀ ਆ। ਤੇ ਇੱਥੋਂ ਆ ਜਿਹੜਾ ਰਾਹ ਹੈਗਾ ਸਿੱਧਾ ਜਾਂਦਾ ਹੈ ਪੁਲ ਵਾਲੇ ਪਾਸੇ, ਤੇ ਇੱਥੇ ਆ ਆ ਚੀਜ਼ਾਂ ਵੀ ਪਈਆਂ ਆ ਮੋਟਰਸਾਈਕਲ ਦੇ, ਤੇ ਇੱਥੋਂ ਮੋਟਰਸਾਈਕਲ ਆਪਣਾ ਮੋਟਰ ਚੱਕੀ ਆ ਹੈ। ਤੇ ਨਸ਼ੇੜੀ ਬੰਦਿਆਂ ਦਾ ਕੰਮ ਹੈ।
ਤੇ ਇਹ ਇਹ ਹੁਣ ਮੇਰੇ ਵਾਲੇ ਪਾਸੋਂ ਪਾਣੀ, ਇਹ ਟੂਪਾ ਹੈ, ਵੇਖ ਲਓ, ਕਿੱਲੇ ਕਿੱਲੇ, ਦੋ ਦੋ ਕਿੱਲਿਆਂ ਦੀਆਂ ਟੂਪਾ ਬੰਨ ਕੇ ਪਾਣੀ ਲਾਉਂਦੇ ਪਏ ਆ।
ਮੈਂ ਪਾ ਮੈਂ ਇਹਦੇ ਨੂੰ ਪਾਣੀ ਲਾ
ਮੇਰੇ ਵਾਲੇ ਪਾਸੋਂ ਉਹ ਮੋਟਰ ਖੜੀ ਹੈ। ਅਸੀਂ ਤੇ ਇਹੋ ਅਪੀਲ ਕਰਦੇ ਵੀ ਗਰੀਬ ਬੰਦਾ ਹੈਗਾ ਜੀ, ਹੁਣ ਮੋਟਰ ਲਵੇਗਾ ਤੇ ਪੰਦਰਾਂ ਵੀਹ ਹਜ਼ਾਰ ਰੁਪਈਆ ਲੱਗੇਗਾ ਜੀ, ਠੀਕ ਹੈ। ਤੇ ਜਿੰਨੇ ਵੀ ਚਲੋ ਕਿਸੇ ਨੇ ਵੀ ਗਲਤੀ ਕੀਤੀ ਆ ਤੇ ਅਸੀਂ ਹੱਥ ਜੋੜਦੇ ਆ ਵੀ ਗਰੀਬ ਬੰਦੇ ਦੀ ਮੋਟਰ ਵਾਪਸ ਕੀਤੀ ਜਾਵੇ ਜੀ।
ਤੇ ਦੇ ਜਾਵੇ, ਅਸੀਂ ਕੋਈ ਨਹੀਂ ਕਾਰਵਾਈ ਕਰਨੀ।
ਕੋਈ ਕਾਰਵਾਈ ਨਹੀਂ ਹੋਵੇਗੀ ਜੀ।
ਅੱਗੇ ਨਸ਼ਈ ਬੰਦੇ ਨੇ।
ਇਹ ਕਹਿੰਦੇ ਵੀ ਸਾਨੂੰ ਕਿਸੇ ਬੰਦੇ ਤੇ ਸ਼ੱਕ ਵੀ ਹੈਗਾ ਹੈ, ਤੇ ਬੜੀ ਮਿਹਰਬਾਨੀ ਹੋਵੇਗੀ ਜੇ ਵਾਪਸ ਕਰ ਦੇਣਗੇ ਤਾਂ, ਕਿਉਂਕਿ ਤੇ ਟੂਪਾ ਇਹ ਇਹਨਾਂ ਨੇ ਵੇਖ ਲਾ ਮੰਗ ਮੰਗ ਕੇ ਕਿੱਡੀ ਦੂਰੋਂ ਲਿਆਂਦੀਆਂ ਜੀ, ਤੇ ਟੂਪਾ ਬੰਨ ਕੇ ਤੇ ਇਹ ਪਾਣੀ ਵਿਚਾਰੇ ਲਾਉਂਦੇ ਪਏ ਆ, ਵੇਖ ਲਓ।
ਇਹ ਪਾਣੀ ਲੰਮਾ ਖੇਤ ਨੂੰ ਲਾਇਆ।
ਤੇ ਸੱਤ ਛੇ ਸੱਤ ਕਨਾਲਾ ਥਾਂ ਇਹਨਾਂ ਦਾ ਸਾਰਾ।
ਸੱਤ ਕਨਾਲਾਂ ਮੇਰਾ ਉਹ
ਹਾਂਜੀ ਹਾਂਜੀ ਤੇ ਜਿਹੜੇ ਵੀ ਵੀਰ ਨੇ ਮੇਰੇ ਨੇ ਲੈ ਕੇ ਗਿਆ, ਉਹ ਵਾਪਸ ਕਰ ਦੋ ਯਾਰ।
ਬਸ।